ਏਐਸ ਕਾਲਜ ਖੰਨਾ ਬਹੱਤਰਵਾਂ ਸਾਲਾਨਾ ਜਿਹੜੀ ਜਿਹੜੀ ਹੁੰਦੀ ਆ ਹਰ ਸਾਲ, ਬਹੱਤਰ ਸਾਲ ਹੋ ਗਏ। ਇਸ ਸੰਸਥਾ ਬਾਰੇ ਮੈਂ ਸੁਣਿਆ, ਪਹਿਲਾਂ ਵੀ ਸੁਣਦਾ ਹੁੰਦਾ ਸੀ, ਪਰ ਅੱਜ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਸਾਰੇ ਪ੍ਰਿੰਸੀਪਲ ਸਾਹਿਬਾਨ ਨੂੰ, ਪੂਰੀ ਸੰਸਥਾ ਦੇ ਮੈਂਬਰਾਂ ਨੂੰ, ਪ੍ਰਧਾਨ ਜੀ ਨੂੰ ਮਿਲ ਕੇ ਖੁਸ਼ੀ ਹੋਈ ਹੈ ਤੇ ਨਾਲ ਦੀ ਨਾਲ ਇਹ ਪਤਾ ਲੱਗਾ ਜਦੋਂ ਦੱਸ ਰਹੇ ਸੀ ਕਿ ਐਜੂਕੇਸ਼ਨ ਪ੍ਰਤੀ, ਖੇਡਾਂ ਪ੍ਰਤੀ ਟੌਪ ਦੇ ਮੱਲਾਂ ਮਾਰੀਆਂ ਨੌਜਵਾਨਾਂ ਨੇ, ਉਹ ਬੇਟੀਆਂ ਨੇ, ਸੋ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਸੋ ਮੈਂ ਅੱਜ ਇਸ ਸੰਸਥਾ ਦੀ ਬਹੱਤਰ ਸਾਲਾਂ ਦੀ ਮਿਹਨਤ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਮੈਂ ਆਪਣੇ ਸਰਕਾਰ ਵੱਲੋਂ, ਆਪਣੇ ਮਹਿਕਮੇ ਵੱਲੋਂ, ਜੋ ਮੈਨੂੰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੈਂ ਪੰਜ ਲੱਖ ਰੁਪਈਆ ਸੰਸਥਾ ਨੂੰ ਆਪਣੇ ਵੱਲੋਂ ਸਰਕਾਰ ਵੱਲੋਂ ਦਿੱਤਾ।
ਉਹ ਇੱਕ ਜਿਹੜੀ ਆ ਨਸ਼ਿਆਂ ਤੇ ਕਰਪਸ਼ਨ ਦੇ ਖਿਲਾਫ ਸਰਕਾਰ ਨੇ ਵੱਡਾ ਐਕਸ਼ਨ ਲਿਆ, ਅੱਜ ਵੀ ਮੀਟਿੰਗ ਬੁਲਾਈ ਗਈ, ਕੀ ਕਹੋਗੇ?
ਨਸ਼ਿਆਂ ਤੇ ਦੇਖੋ, ਜ- ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਹੀ ਪੂਰੇ ਐਕਸ਼ਨ ਦੇ ਵਿੱਚ ਪੁਲਿਸ ਅਫਸਰਾਂ ਨੂੰ ਕਿਹਾ ਹੋਇਆ ਸੀ, ਪਰ ਬਹੁਤ ਸਾਰੇ ਫਿਰ ਵੀ ਸਖਤੀ ਹੋਣ ਦੇ ਬਾਵਜੂਦ ਵੀ ਪਤਾ ਚੱਲਦਾ ਸੀ, ਜਦੋਂ ਆਪਣੇ ਵਰਕਰ ਸਾਹਿਬਾਨ ਕਈ ਲੋਕ ਦੱਸਦੇ ਸੀਗੇ ਕਿ ਅਜੇ ਵੀ ਕਈ ਕਈ ਜਗ੍ਹਾ ਤੇ ਸੀਗਾ ਜਾਂ ਇਹ ਵੇਚਦੇ ਆ, ਤੇ ਉਹਦੇ ਤੇ ਐਕਸ਼ਨ ਲੈ ਕੇ ਹੁਣ ਫੁੱਲ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲੇ ਦਿਨ ਤੋਂ ਸੁਪਨਾ ਹੀ ਸਾਡਾ, ਸਾਡੀ ਸਰਕਾਰ ਦਾ, ਸਾਡੀ ਪਾਰਟੀ ਦਾ ਕਿ ਪੰਜਾਬ ਨਸ਼ਾ ਮੁਕਤ ਪੰਜਾਬ ਹੋਵੇ, ਉਸ ਤੇ ਕੰਮ ਹੋ ਰਿਹਾ। ਔਰ ਹਜੇ ਵੀ ਪੂਰੀ ਸਖਤੀ ਕਰਕੇ ਜੇ ਕੋਈ ਹੋਰ ਵੀ ਕੋਈ ਲੱਗੇ ਤੇ ਤੁਹਾਡੇ ਮੀਡੀਆ ਨੇ ਵੀ ਜਿਹੜੇ ਭਰਾਵਾਂ ਨੇ ਖਬਰ ਦਿੱਤੀ ਹੈ ਤੇ ਉਹ ਸਾਨੂੰ ਜ਼ਰੂਰ ਦੱਸਣ, ਕਿਉਂਕਿ ਨਾਲ ਦੀ ਨਾਲ ਉਹਨਾਂ ਦੀ ਕਾਰਵਾਈ ਕਰਕੇ ਪੂਰੀ ਸਖਤ ਵੱਲੋਂ ਉਸ ਪਰਿਵਾਰ ਦੇ ਜਿਹੜੇ ਮੈਂਬਰ ਵੇਚਦੇ ਆ, ਨਾਲ ਦੀ ਨਾਲ ਇੱਥੋਂ ਤੱਕ ਸਰਕਾਰ ਨੇ ਕਹਿ ਦਿੱਤਾ ਕਿ ਇਹਨਾਂ ਲੋਕਾਂ ਦੇ ਘਰ ਵੀ ਖਤਮ ਕੀਤੇ ਜਾਣ, ਜਿਹੜੇ ਇਸ ਪਿੰਡ ਦੇ ਵਿੱਚ ਗੰਦਗੀ ਫੈਲਾਉਂਦੇ ਆ ਤੇ ਉਸ ਪਿੰਡ 'ਚ ਉਹਦਾ ਘਰ ਵੀ ਖਤਮ ਕੀਤਾ ਜਾਵੇ ਤਾਂ ਜੋ ਦੁਬਾਰਾ ਇਹ ਹਰਕਤ ਨਾ ਕੋਈ ਕਰ ਸਕੇ।
ਇੱਕ ਮੰਤਰੀ ਸਾਹਿਬ, ਤੁਹਾਡੇ ਰੈਵਨਿਊ ਦੇ ਵਿੱਚ ਕੋਈ ਨਵਾਂ ਕੁਝ ਲੈ ਕੇ ਆ ਰਹੇ ਹੋ, ਜਿਵੇਂ ਕਿ ਰਜਿਸਟਰੀਆਂ ਦਾ ਕੋਈ ਰੌਲਾ ਪੈਂਦੇ ਨੇ ਜਾਂ ਕੁਝ ਹੋਰ ਹੈਗਾ ਨੇ?
ਇਹ ਦੇਖੋ, ਕਾਫੀ ਲੰਬੇ ਸਮੇਂ ਤੋਂ ਜਿਹੜੀ ਲੋਕਾਂ ਦੀਆਂ ਰਜਿਸਟਰੀਆਂ ਰੁਕੀਆਂ ਸੀ, ਕਈ ਸਰਕਾਰਾਂ ਲੰਘ ਗਈਆਂ, ਲੋਕ ਪਰੇਸ਼ਾਨ ਸੀ, ਇਲੀਗਲ ਕਲੋਨੀਆਂ ਨੇ ਲੋਕਾਂ ਤੋਂ ਪਲਾਟ ਲੈ ਲਏ ਲੋਕਾਂ ਨੇ ਤੇ ਕੰਮ ਨਹੀਂ ਸੀ ਹੁੰਦਾ, ਲੋਕਾਂ ਨੂੰ ਰਜਿਸਟਰੀਆਂ ਕਚਹਿਰੀਆਂ 'ਚ ਖੱਜਲ ਖਰਾਬੀਆਂ ਕਰਦੀਆਂ ਸੀ। ਜਦੋਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਜ਼ਿੰਮੇਵਾਰੀ ਸੰਭਾਲੀ ਹੈ, ਮੁੱਖ ਮੰਤਰੀ ਸਾਹਿਬ ਦੇ ਹੁਕਮ ਅਨੁਸਾਰ ਐਨਓਸੀ ਖਤਮ ਹੋਈ, ਐਨਓਸੀ ਦੇ ਬਿਨਾਂ ਰਜਿਸਟਰੀਆਂ ਹੋ ਰਹੀਆਂ, ਹਰ ਤਹਿਸੀਲ ਦੇ ਵਿੱਚ ਕੈਮਰੇ ਲੱਗੇ ਆ ਤੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਪਾਰਦਰਸ਼ੀ ਤਰੀਕੇ ਨਾਲ ਕੰਮ ਹੋ ਰਿਹਾ। ਫਿਰ ਵੀ ਜਿਹੜੀ ਕਈ ਲੋਕ ਕੀ ਜਿਹਨਾਂ ਨੂੰ ਆਦਤਾਂ ਪਈਆਂ ਹੋਈਆਂ ਕਿ ਰਿਸ਼ਵਤ ਲੈਣੀ ਹੈ, ਇਕੱਠੀ ਕਰਨੀ ਹੈ, ਸੋ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਬਹੁਤ ਇਮਾਨਦਾਰੀ ਨਾਲ, ਪਾਰਦਰਸ਼ੀ ਤਰੀਕੇ ਨਾਲ ਲੋਕਾਂ ਨੂੰ ਇਹਦੀ ਸੇਵਾ ਦੇਣ ਦਾ ਮੈਂ ਪ੍ਰਬੰਧ ਦਾ ਵਾਅਦਾ ਕਰਦਾ। ਸੋ ਮੈਂ ਖੁਦ ਤੇ ਆਪਣੇ ਜਿਹੜੇ ਮੈਨੂੰ ਡਿਪਾਰਟਮੈਂਟ ਦੇ ਪੂਰੀ ਇਮਾਨਦਾਰੀ ਨਾਲ ਇਹਦੇ ਕੰਮ ਇਹਨਾਂ ਨੂੰ ਸੌਂਪੇ ਹੋਏ ਕੰਮ ਕਰਵਾਵਾਂਗਾ।
ਠੀਕ, thank you.
ਧੰਨਵਾਦ।